2024 ਦੇ ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਦੇ ਵਿੱਚ ਪਟਿਆਲਵੀਆਂ ਨੇ ਸ਼ਾਹੀ ਕਿਲਾ ਢਾਉਣ ਤੋਂ ਬਾਅਦ ਦੇ ਵਿੱਚ ਡਾਕਟਰ ਗਾਂਧੀ ਦੇ ਸਿਰ ਸਿਹਰਾ ਸਜਾਇਆ ਹੈ। ਜਿੱਤ ਦੇ ਹਾਰ ਨੇ ਜਿਹੜੇ ਉਹ ਡਾਕਟਰ ਗਾਂਧੀ ਦੇ ਜਿਹੜੇ ਗਲਾਂ ਦੇ ਵਿੱਚ ਜਿਹੜੇ ਪਾਏ ਨੇ। ਇਸ ਵਕਤ ਡਾਕਟਰ ਗਾਂਧੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ।
ਡੇਲੀ ਪੋਸਟ ਦਾ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਬਹੁਤ ਜਣਿਆਂ ਨੇ ਜ਼ੋਰ ਵੀ ਲਾਇਆ, ਬਹੁਤ ਜਣੇ ਤੁਹਾਡੇ ਆਪ ਤੁਹਾਡੇ ਆਪਦੇ ਹੀ ਖਿਲਾਫਤ ਚ ਵੀ ਰਹੇ, ਪਰ ਫਿਰ ਵੀ ਜਿੱਤ ਦੇ ਹਾਰ ਗਲਾਂ 'ਚ।
ਬਿਲਕੁਲ ਜੀ, ਦੇਖੋ, ਜਿਹੜੀ ਮੇਰੀ ਵੋਟਾਂ ਦੀ ਕੰਸਟੀਚੁਐਂਸੀ ਹੈ ਨਾ ਜੀ, ਇਹ ਅਕ੍ਰੋਸ ਰਿਲੀਜਨ ਹੈ, ਅਕ੍ਰੋਸ ਕਾਸਟ ਹੈ, ਅਕ੍ਰੋਸ ਜੈਂਡਰ ਹੈ, ਅਕ੍ਰੋਸ ਪਾਰਟੀ ਹੈ। ਮੈਨੂੰ ਹਰ ਇੱਕ ਨੇ ਵੋਟ ਪਾਈ ਹੈ। ਅਕਾਲੀਆਂ ਨੇ ਵੀ ਪਾਈ ਮੈਨੂੰ, ਕਾਂਗਰਸ ਨੇ ਵੀ ਪਾਈ ਮੈਨੂੰ, ਲੈਫਟ ਨੇ ਵੀ ਪਾਈ ਮੈਨੂੰ, ਪੜ੍ਹੇ ਲਿਖੇ ਵਰਗ ਨੇ ਵੀ ਪਾਈ ਮੈਨੂੰ, ਦਲਿਤਾਂ ਨੇ ਵੀ ਪਾਈ ਮੈਨੂੰ, ਗੈਰ ਦਲਿਤਾਂ ਨੇ ਵੀ ਪਾਈ ਮੈਨੂੰ, ਮਤਲਬ ਕਾਂਗਰਸ ਨੇ ਪਾਈ ਹੈਗੀ ਹੈ, ਭਾਜਪਾ ਆਪਣਾ ਕਾਂਗਰਸ ਨੇ ਪਾਈ ਹੈਗੀ ਹੈ, ਅਕਾਲੀਆਂ ਨੇ ਪਾਈ ਹੈ ਔਰ ਆਮ ਆਦਮੀ ਪਾਰਟੀ ਨੇ ਵੀ ਪਾਈ ਹੈਗੀ। ਸੋ ਮੇਰੀ ਜਿਹੜੀ ਵੋਟ ਹੈ ਨਾ, ਇਹ ਹਿੰਦੂਆਂ ਨੇ ਵੀ ਪਾਈ ਹੈ, ਸਿੱਖਾਂ ਨੇ ਵੀ ਪਾਈ ਹੈ। ਅੱਜ ਮੈਂ ਇੱਕੋ ਬੰਦਾ ਸੀ ਜਿਹਨੇ ਸਿੱਖ ਮੈਰਿਜ ਬਿੱਲ ਪੇਸ਼ ਕੀਤਾ, ਅਕਾਲੀ ਦਲ ਨਹੀਂ ਕਰ ਸਕਿਆ, ਐਸਜੀਪੀਸੀ ਨਹੀਂ ਕਰ ਸਕੀ। ਸੋ ਮੇਰਾ ਹਰ ਇੱਕ ਵਰਗ ਨਾਲ ਮੇਰਾ ਰਾਬਤਾ ਹੈਗਾ, ਮੈਂ ਉਹਦੇ ਹੱਕ ਦੀ ਗੱਲ ਕਰਦਾ ਹੈਗਾ। ਇਸ ਕਰਕੇ ਜਿਹੜੀ ਮੇਰਾ ਵੋਟ ਇਕੱਠੀ ਹੋਈ ਹੈਗੀ ਹੈ, ਕਾਂਗਰਸ ਦੀ ਆਫ ਕੋਰਸ ਵੱਡਾ ਚੰਕ ਹੋਊਗਾ, ਪਰ ਮੇਰੇ ਇੱਕ ਵੱਡਾ ਚੰਕ ਮੇਰਾ ਵੀ ਵੋਟਾਂ ਦਾ ਸੀਗਾ, ਜਿਸ ਕਰਕੇ ਮੈਨੂੰ
ਫੇਸ ਵੈਲਿਊ ਵੀ ਸੀਗੀ ਕੁਛ।
ਪੱਕਾ ਪੱਕਾ ਸੀਗੀ। ਦੇਖੋ, ਦੋਨਾਂ ਗੱਲਾਂ ਦਾ ਸੁਮੇਲ ਹੁੰਦਾ ਹੈਗਾ। ਜਦੋਂ ਮੈਂ 14 ਚੋਣਾਂ ਜਿੱਤਿਆ, ਮੈਨੂੰ ਲੋਕਾਂ ਨੇ ਪੁੱਛਿਆ ਜੀ ਕਿਵੇਂ ਜਿੱਤੇ ਹੋ? ਮੈਂ ਕਿਹਾ ਵੀ ਦੋਨੇ ਗੱਲਾਂ ਹੁੰਦੀਆਂ, ਉਹ 'ਚ 19 21 ਦਾ ਫਰਕ ਹੋ ਸਕਦਾ, ਉਹਨੇ ਰੇਸ਼ੋ ਅਲੱਗ ਅਲੱਗ ਹੋ ਸਕਦੀ, ਅਨੁਪਾਤ ਹੋ ਸਕਦਾ ਕਿ ਜੇਕਰ ਗਾਂਧੀ ਕੋਲ ਝਾੜੂ ਨਾ ਹੁੰਦਾ ਤਾਂ ਵੀ ਗਾਂਧੀ ਨਹੀਂ ਸੀ ਜਿੱਤਦਾ, ਜੇ ਝਾੜੂ ਕੋਲ ਗਾਂਧੀ ਨਾ ਹੁੰਦਾ ਤਾਂ ਵੀ ਮਹਾਰਾਣੀ ਸ਼੍ਰੀਮਤੀ ਪਰਨੀਤ ਕੌਰ ਹਾਰਦੀ ਨਾ ਇੱਥੇ। ਇਹੀ ਹਾਲ ਅੱਜ ਹੈਗਾ। ਜੇ ਗਾਂਧੀ ਕੋਲ ਕਾਂਗਰਸ ਨਾ ਹੁੰਦੀ, ਗਾਂਧੀ ਤਾਂ ਵੀ ਨਹੀਂ ਜਿੱਤਦਾ ਸੀਗਾ, ਔਰ ਜੇ ਕਾਂਗਰਸ ਕੋਲ ਗਾਂਧੀ ਨਾ ਹੁੰਦਾ, ਕਾਂਗਰਸ ਤਾਂ ਵੀ ਨਹੀਂ ਜਿੱਤਦੀ ਸੀ, ਹੀ ਸੀਟ ਇਹ ਭਾਜਪਾ ਦੀ ਗੋਦੀ ਗਈ ਸੀ। ਸੋ ਇਸੇ ਕਰਕੇ ਜਿਨ੍ਹਾਂ ਬੰਦਿਆਂ ਨੇ ਸਾਡੇ ਕਾਂਗਰਸ ਪਾਰਟੀ ਵਿੱਚੋਂ ਗੱਦਾਰੀ ਕੀਤੀ ਹੈਗੀ ਔਰ ਲੋਕਾਂ ਨੂੰ ਕਿਹਾ ਕਿ ਵੋਟਾਂ ਨਹੀਂ ਪਾਣੀਆਂ, ਕਾਂਗਰਸੀਆਂ ਨੇ, ਟੌਪ ਲੀਡਰਾਂ ਨੇ, ਉਹਨਾਂ ਨੇ ਇੱਕ ਅਜਿਹੇ ਮੌਕੇ ਤੇ ਜਦੋਂ ਕਾਂਗਰਸ ਦੇ ਰਿਵਾਈਵਲ ਦਾ ਤੇ ਸਰਵਾਈਵਲ ਦਾ, ਯਾਨੀ ਕਿ ਉਹਦੇ ਪੁਨਰਜੀਵਿਤ ਹੋਣ ਦਾ ਤੇ ਉਹਦੇ ਹੋਣ ਦਾ ਸਵਾਲ ਸੀਗਾ, ਉਸ ਮੌਕੇ ਹਾਈ ਕਮਾਂਡ ਦੀ ਆਦੇਸ਼ ਨੂੰ ਲੰਘ ਕੇ ਉਹਨਾਂ ਨੇ ਕਾਂਗਰਸ ਦੇ ਨਾਲ ਧੋਖਾ ਕੀਤਾ ਹੈਗਾ, ਜਿਹੜਾ ਕਿ ਬਹੁਤ ਹੀ ਕਮੀਨੀ ਭਰੀ ਗੱਲ ਹੈਗੀ ਹੈ।
ਤੁਸੀਂ ਇਸ ਮਾਮਲੇ ਨੂੰ ਲੈ ਕੇ ਹਾਈ ਕਮਾਂਡ ਕੋਲੇ ਜਾਓਗੇ? ਕਿਉਂਕਿ ਆਉਣ ਵਾਲਾ ਸਮਾਂ ਦੇਖੋ, ਬਾਈ ਇਲੈਕਸ਼ਨਾਂ ਵੀ ਹੋਣਗੀਆਂ, ਉਸ ਤੋਂ ਬਾਅਦ ਦੇ ਵਿੱਚ 27 ਦੀ ਵੀ ਚੋਣਾਂ ਵੀ ਤਿਆਰ ਨੇ, ਕਿ ਉਸ ਵਕਤ ਇਹ ਜਿਹਾ ਕੁਝ ਨਾ ਵਾਪਰੇ, ਇਸ ਮੁੱਦੇ ਨੂੰ ਲੈ ਕੇ ਹਾਈ ਕਮਾਂਡ ਦੇ ਨਜ਼ਦੀਕ ਜਾਓਗੇ?
ਹਾਈ ਕਮਾਂਡ ਦੇ ਆਪ ਸਾਰੀ ਗੱਲ ਤੇ ਨਿਗਾਹ ਹੈਗੀ ਹੈ ਜੀ, ਕਿਉਂਕਿ ਉਹਨਾਂ ਦਾ ਬਹੁਤ ਇੰਟਰਸਟ ਸੀਗਾ, ਤਿੰਨ ਚਾਰ ਸੀਟਾਂ ਦਾ ਬਹੁਤ ਜ਼ਿਆਦਾ ਇੰਟਰਸਟ ਸੀਗਾ ਤੇ ਉਹਨਾਂ ਨੇ ਦੇਖਿਆ ਕਿ ਜਿਹੜੀਆਂ ਵੀਡੀਓ ਤੁਹਾਡੇ ਕੋਲ ਘੁੰਮਦੀਆਂ ਪਈਆਂ, ਇਹ ਉਹਨਾਂ ਤੁਹਾਡੇ ਕੋਲ ਨਹੀਂ ਪਹੁੰਚੀਆਂ ਹੋਣਗੀਆਂ। ਪਹੁੰਚ ਗਈਆਂ, ਸਭ ਕੁ ਪਹੁੰਚ ਗਈਆਂ ਜੀ ਉਹਨਾਂ ਕੋਲ, ਔਰ ਢੁਕਵਾਂ ਐਕਸ਼ਨ ਲਿਆ ਜਾਊਗਾ ਜੀ ਇਹ।
ਅੱਛਾ ਡਾਕਟਰ ਸਾਹਿਬ, ਸ਼ਾਹੀ ਕਿਲਾ ਤੁਸੀਂ ਕਾਫੀ ਲੰਮੇ ਸਮੇਂ ਬਾਅਦ ਢਾਇਆ, ਇਸ ਕਿਲੇ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਦੇਖੋ, ਪੰਜਾਬ ਦੀ ਸਿਆਸਤ ਨਾ ਇੰਨੀ ਤੇਜ਼ੀ ਨਾਲ ਬਦਲ ਰਹੀ ਹੈਗੀ ਹੈ ਕਿ ਕੁਝ ਖਾਨਦਾਨ ਨਾ ਇਹਨਾਂ ਦੀ ਸਿਆਸਤ ਖਤਮ ਹੋਣ ਦੇ ਨੇੜੇ ਪਹੁੰਚ ਗਈ ਹੈ। ਬਾਦਲ ਖਾਨਦਾਨ, ਜਿਹਦਾ ਤੂਤੀ ਬੋਲਦੀ ਸਾਰੇ ਪੰਜਾਬ 'ਚ, ਬਾਦਲ ਸਾਹਿਬ ਨੇ 25 ਪੰਜ ਵਾਰ ਚੀਫ ਮਿਨਿਸਟਰ ਰਹੇ ਨੇ, ਅੱਜ ਉੱਥੇ ਮਤਲਬ ਕਾਂ ਬੋਲਦੇ ਨੇ, ਉਹਨਾਂ ਦੇ ਕੋਈ ਖੇਮੇ 10 ਸੀਟਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋਚਿਆ ਸੀ ਕਿਸੇ ਨੇ? ਇਵੇਂ ਢੀਂਡਸਾ ਪਰਿਵਾਰ ਤਕਰੀਬਨ ਤਕਰੀਬਨ ਸਿਆਸੀ ਕੈਰੀਅਰ ਖਤਮ ਹੈ ਉਹਨਾਂ ਦਾ, ਜਿੱਦ ਤੱਕ ਕੋਈ ਨਵੀਂ ਕੋਈ ਨਿਵੇਕਲੀ ਗੱਲ ਨਹੀਂ ਹੋ ਜਾਂਦੀ। ਇਵੇਂ ਇਹ ਸ਼ਾਹੀ ਖਾਨਦਾਨ, ਇਹਨਾਂ ਦੀ ਵੀ ਨਾ ਅੱਗੇ ਜਿਹੜੀ ਪੋਲੀਟੀਕਲ ਮਾਰਚ ਸੀਗਾ, ਉਹ ਤੇ ਬਲੌਕ ਲੱਗ ਗਿਆ ਹਾਲ ਦੀ ਘੜੀ। ਕੱਲ ਨੂੰ ਰਿਵਾਈਵ ਕਰ ਜਾ ਮੈਂ ਕਹਿ ਨਹੀਂ ਸਕਦਾ, ਪਰ ਹਾਲ ਦੀ ਘੜੀ ਇਸ ਜਿਹੜੀ ਪੋਲੀਟੀਕਲ ਕੈਰੀਅਰ ਹੈ ਇਸ ਪਰਿਵਾਰ ਦਾ, ਉਹ ਖਤਮ ਹੈਗਾ ਹੈ।
ਅੱਛਾ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਹੜੇ ਕਿਹੜੇ ਮੁੱਦੇ ਹੁਣ ਸਭ ਤੋਂ ਪਹਿਲਾਂ ਰਹਿਣਗੇ, ਕਿਉਂਕਿ ਲੋਕ ਸਭਾ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਹੋ, ਸਭ ਤੋਂ ਅਹਿਮ ਮੁੱਦੇ ਕਿਹੜੇ ਰਹਿਣਗੇ ਜੋ ਪਟਿਆਲੇ ਦੇ ਸੌਰਟ ਆਊਟ ਕਰਵਾਏ ਜਾਣਗੇ?
ਦੇਖੋ, ਇੱਕ ਤਾਂ ਮੈਂ ਲਾਈਨ ਮਨਜ਼ੂਰ ਕਰਾਈ ਸੀ ਰਾਜਪੁਰਿਓਂ ਚੰਡੀਗੜ੍ਹ ਨੂੰ। ਸਾਰੇ ਮਾਲਵੇ ਵਾਸਤੇ ਉਹ 20 ਕਿਲੋਮੀਟਰ ਦਾ ਟੋਟਾ ਬਹੁਤ ਜ਼ਰੂਰੀ ਹੈਗਾ। ਜੋ ਜੁੜ ਜਾਂਦੀ ਹੈ ਤਾਂ ਬਠਿੰਡਿਓਂ ਸਿੱਧਾ ਸ਼ਟਲ ਚੱਲੂਗਾ, ਬਠਿੰਡਾ ਚੰਡੀਗੜ੍ਹ, ਬਠਿੰਡਾ ਚੰਡੀਗੜ੍ਹ, ਡਬਲ ਲਾਈਨ ਹੈਗੀ ਹੈ। ਇੱਕ ਸ਼ਟਲ ਭਰ ਕੇ ਜਾਊਗਾ, ਦੂਆ ਤੁਰ ਪਊਗਾ। ਇਹਨੇ ਪੰਜ ਟੋਲ ਪਲਾਜ਼ੇ ਹੈਗੇ ਹੈ। ਜਿਹੜਾ ਇੰਨਾ ਮਹਿੰਗਾ ਸਫ਼ਰ ਹੈ, ਐਕਸੀਡੈਂਟ ਹੁੰਦੇ ਹੈਗੇ ਹੈ, ਪ੍ਰਦੂਸ਼ਣ ਕਰਦਾ ਹੈਗਾ, ਇਹਦੇ ਮੁਕਾਬਲੇ 'ਚ ਸਸਤਾ ਸਫ਼ਰ, ਪ੍ਰਦੂਸ਼ਣ ਰਹਿਤ ਸਫ਼ਰ, ਤੇਜ਼ ਸਫ਼ਰ ਔਰ ਆਰਾਮਦੇਹ ਸਫ਼ਰ। ਬਜ਼ੁਰਗਾਂ ਨੇ ਪਿਸ਼ਾਬ ਜਾਣਾ ਹੋਰ ਰੇਲ ਗੱਡੀ, ਆਪਣੇ ਰੇਲ ਗੱਡੀ ਸਫ਼ਰ ਆਪਣੇ ਆਪ 'ਚ ਇੱਕ ਬੜੀ ਵਧੀਆ ਹੁੰਦਾ ਹੈਗਾ। ਸੋ ਇਹ ਮੇਰਾ ਲਾਈਨ ਜਿਹੜੀ ਮੈਂ ਮਨਜ਼ੂਰ ਕਰਾਈ ਸੀਗੀ, 42 ਏਕੜ ਜ਼ਮੀਨ ਰੇਲਵੇ ਨੇ ਕਿਹਾ ਸੀਗਾ, 78 ਕਰੋੜ ਜ਼ਮੀਨ ਸੀਗੀ, ਰਾਜਪੁਰਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ ਦੇ ਏਰੀਏ 'ਚ ਪੈ ਕੇ। 78 ਕਰੋੜ ਨਹੀਂ ਜਮ੍ਹਾਂ ਕਰਾਇਆ, ਨਾ ਬਾਦਲ ਸਾਹਿਬ ਨੇ ਕਰਾਇਆ, ਨਾ ਕੈਪਟਨ ਸਾਹਿਬ ਨੇ ਕਰਾਇਆ, ਨਾ ਮੌਜੂਦਾ ਸਰਕਾਰ ਨੇ ਕਰਾਇਆ, ਔਰ ਪ੍ਰੋਜੈਕਟ ਉੱਥੇ ਹੀ ਪਿਆ ਹੈਗਾ, ਬੁਰਜੀਆਂ ਲੱਗੀਆਂ ਹੋਈਆਂ, ਐਸਟੀਮੇਟ ਬਣੇ ਹੋਏ ਹੈਗੇ। ਸਿਰਫ ਪੰਜਾਬ ਸਰਕਾਰ ਨੇ ਜ਼ਮੀਨ ਅਕਵਾਇਰ ਕਰਕੇ ਦੇਣੀ ਹੈਗੀ ਹੈ, ਉਹ ਨਹੀਂ ਦੇ ਰਹੇ। ਤੇ ਉਹ ਮੈਂ
ਮਤਲਬ ਜਿਹੜੇ 14 ਚ ਕੰਮ ਰਹਿ ਗਏ ਸੀ ਪੈਂਡਿੰਗ, ਉਹ ਇਸ ਵਾਰ ਕਰਦੇ।
ਦੂਜਾ ਹੈਗਾ ਕਿ ਮੈਂ ਹੁਣੇ ਕੰਮ ਸ਼ੁਰੂ ਕਰ ਦਿੱਤਾ ਹੈਗਾ, ਚਿੱਠੀ ਲਿਖਤੀ ਹੈਗੀ ਹੈ। ਜਿਹੜੀ ਇਹ ਪਟਿਆਲੇ ਤੋਂ ਸਰਹੰਦ ਦੀ ਲਾਈਨ ਹੈਗੀ ਹੈ, ਇੰਨੀ ਟ੍ਰੈਫਿਕ ਹੈ ਇਸ ਰੋਡ ਤੇ ਕਿ ਸਾਰਾ ਹਿਮਾਚਲ ਆਉਂਦਾ, ਸਾਰਾ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਆ, ਜਿਹਨਾਂ ਪਟਿਆਲੇ ਪਹੁੰਚਣਾ ਜਾਂ ਅੱਗੇ ਨਿਕਲਣਾ ਹੈਗਾ ਪਾਤੜਾਂ ਵੱਲ ਨੂੰ, ਬਹੁਤ ਟ੍ਰੈਫਿਕ ਹੈ, ਰੋਜ਼ ਐਕਸੀਡੈਂਟ ਹੁੰਦੇ, ਇੱਕ ਦੋ, ਇੱਕ ਦੋ, ਰੋਜ਼ ਰੋਜ਼ ਜਾਨਾਂ ਜਾਂਦੀਆਂ ਹੈਗੀਆਂ। ਇਹ ਸੜਕ ਨੂੰ ਚੌ ਮਾਰਗੀ ਕਰਨਾ ਮੇਰਾ ਸੈਕੰਡ ਪ੍ਰੋਜੈਕਟ ਹੈਗਾ ਔਰ ਇਸ ਸਾਲ ਦੇ ਵਿੱਚ ਵਿੱਚ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ।
ਕਿਉਂਕਿ ਕਾਫੀ ਦਿੱਕਤਾਂ ਆਉਂਦੀਆਂ ਨੇ ਪਟਿਆਲਾ ਵਾਸੀਆਂ ਨੂੰ ਜਦੋਂ ਸਰਹੰਦ ਜਾਣਾ ਹੁੰਦਾ।
ਬਹੁਤ ਜ਼ਿਆਦਾ ਆਉਂਦੀਆਂ ਹੈਗੀਆਂ, ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ। ਇਹ ਮੇਰਾ ਦੂਜਾ ਪ੍ਰੋਜੈਕਟ ਹੈ। ਤੀਜਾ ਘੱਗਰ ਦਾ ਪ੍ਰੋਜੈਕਟ ਹੈ। ਘੱਗਰ ਨਾਲ ਵੀ ਹਰ ਸਾਲ ਤਬਾਹੀ ਹੁੰਦੀ ਹੈ, ਮਨੁੱਖੀ ਜਾਨਾਂ ਦਾ ਖੌਅ ਬਣਦੀ ਹੈਗੀ ਹੈ, ਪਸ਼ੂ ਧਨ ਤਬਾਹ ਹੁੰਦਾ ਹੈਗਾ ਹੈ, ਫਸਲਾਂ ਤਬਾਹ ਹੁੰਦੀਆਂ, ਕਿਸਾਨਾਂ ਦੀ ਆਰਥਿਕਤਾ ਤਬਾਹ ਹੁੰਦੀ ਹੈਗੀ ਹੈ ਔਰ ਇਹ ਹਰ ਸਾਲ 2 ਸਾਲ ਬਾਅਦ ਬੜਾ ਬੜਾ ਖੌਫਨਾਕ ਮੰਜ਼ਰ ਹੁੰਦਾ ਘੱਗਰ ਦੇ ਹੜ੍ਹਾਂ ਦਾ ਹੈਗਾ। ਸੋ ਉਹ ਜਿਹੜਾ ਮੁੱਦਾ ਹੈ ਨਾ ਇਹ, ਉਹ ਸੈਂਟਰ ਸਰਕਾਰ, ਸੌਰੀ, ਇਹ ਹਿਮਾਚਲ ਸਰਕਾਰ, ਹਰਿਆਣਾ ਸਰਕਾਰ ਤੇ ਪੰਜਾਬ ਸਾਂਝਾ ਮੁੱਦਾ ਹੈਗਾ। ਹਿਮਾਚਲ ਚੋਂ ਬਣਦੀ ਹੈਗੀ ਹੈ, ਪੰਜਾਬ 'ਚ ਆਂਦੀ ਹੈ, ਹਰਿਆਣੇ ਨੂੰ ਜਾਂਦੀ ਹੈਗੀ, ਅੱਗੇ ਟਾਂਗਰੀ ਦੀ ਦੂਜੀ ਨਦੀ ਜਿਹੜੀ ਹੈਗੀ ਉਹ ਨਾਲ ਜੁੜ ਜਾਂਦੀਆਂ ਹੈਗੀਆਂ, ਤਬਾਹੀ ਕਰਦੀਆਂ ਹੈਗੀਆਂ। ਸੋ ਇਹ ਮੁੱਦਾ ਮੈਂ ਹਾਈਐਸਟ ਲੈਵਲ ਤੇ ਇੱਕ ਨੰਬਰ ਪ੍ਰਾਇਓਰਟੀ ਮੁੱਦਾ ਬਣਾ ਕੇ ਮੈਂ ਇਹ ਚਾਹੇ ਸਾਲ ਚ ਹੋਵੇ, 2 ਸਾਲ ਚ ਹੋਵੇ, ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ ਜੀ ਮੈਂ।
ਅੱਛਾ, ਛੋਟੀ ਨਦੀ ਵੱਡੀ ਨਦੀ ਦਾ ਵੀ ਬੜਾ ਪ੍ਰਭਾਵ ਹੈ ਇੱਥੇ ਪਟਿਆਲਾ?
ਉਹ ਤਾਂ ਪੈਸਾ ਖਾ ਗਏ ਜੀ, ਹਜ਼ਾਰਾਂ ਕਰੋੜ ਰੁਪਏ ਖਾ ਗਏ ਇਹ। ਮੇਰੀ ਪਿਛਲੀ ਕਾਰਪੋਰੇਸ਼ਨ ਸੀਗੀ, ਸਾਰਾ ਸੱਤਿਆਨਾਸ਼ ਕਰਤਾ ਪੈਸੇ ਦਾ, ਵਰਤਿਆ ਨਹੀਂ ਗਿਆ, ਆਪਣੇ ਘਰਾਂ ਵਾਸਤੇ ਵਰਤਿਆ ਇਹਨਾਂ ਨੇ।
ਕੀ ਉਸ ਦੀ ਵੀ ਜਾਂਚ ਕਰਵਾਓਗੇ?
ਪੱਕਾ ਜਾਂਚ ਕਰਾਉਂਗਾ ਉਹਦੀ, ਪੱਕਾ ਜਾਂਚ, ਹਾਈਐਸਟ ਲੈਵਲ ਤੇ ਜਾਂਚ ਕਰਾਉਂਗਾ ਜੀ ਮੈਂ। ਮੈਂ ਛੱਡਦਾ ਨਹੀਂ ਇਹਨੂੰ।
ਅੱਛਾ ਡਾਕਟਰ ਸਾਹਿਬ, ਜਦੋਂ ਤੁਸੀਂ ਵੋਟਾਂ ਦੇ ਵਿੱਚ ਸੀ ਨਾ, ਜਿਸ ਦਿਨ VOTING ਸੀਗੀ, ਉਸ ਤੋਂ ਬਾਅਦ ਦੇ ਵਿੱਚ ਮੈंने ਨਾ ਦੋ ਤਿੰਨ ਵਿਰੋਧੀਆਂ ਨੇ ਤੁਹਾਡੇ ਦੇ ਇੰਟਰਵਿਊਜ਼ ਕੀਤੇ, ਉਹਨਾਂ ਨੇ ਕਿਹਾ ਕਿ ਡਾਕਟਰ ਗਾਂਧੀ ਦੇ ਕਈ ਪਿੰਡਾਂ ਦੇ ਵਿੱਚ ਬੂਥ ਹੀ ਨਹੀਂ ਲੱਗੇ ਹੈਗੇ।
ਉਹ ਤਾਂ ਜਿਹਦੇ ਲੱਗੇ ਨਹੀਂ ਲੱਗੇ, ਉਸ ਤੋਂ ਬਾਅਦ ਲੋਕਾਂ ਨੇ ਫਤਵਾ ਦੇ ਦਿੱਤਾ ਹੈਗਾ, ਉਹ ਮਸਲਾ ਹੱਲ ਹੋ ਗਿਆ। ਉਹ ਬੂਥ ਸਾਡਾ ਵੀ ਲੱਗਿਆ ਨਹੀਂ ਹੋ ਸਕਦਾ, ਇਹਨਾਂ ਦੇ ਵੀ ਲੱਗੇ ਨਹੀਂ ਹੈਗੇ। ਬੂਥ ਤਾਂ 100% ਬੂਥ ਕਿਸੇ ਦਾ ਕਦੀ ਲੱਗਦਾ ਨਹੀਂ ਹੁੰਦਾ, ਉਹਦੇ ਕਾਰਨ ਅਨੇਕਾਂ ਹੁੰਦੇ ਹੈਗੇ। ਜਿਵੇਂ ਤੁਸੀਂ ਸੁਣੀ ਹੋਣੀ ਕੈਸਟ ਵਿੱਚ ਕਿਵੇਂ ਬੰਦੇ ਨੂੰ ਕਹਿ ਰਹੇ ਕਿ ਉਹ ਬੰਦੇ ਕਿੱਥੇ ਬੂਥ ਲਾਣਗੇ ਉਹ। ਸੋ ਪਤਾ ਨਹੀਂ ਕਿੰਨੇ ਹਜ਼ਾਰਾਂ ਟੈਲੀਫੋਨ ਕੀਤੇ ਨੇ ਲੋਕਾਂ ਨੇ ਕਿ ਵੀ ਗਾਂਧੀ ਨੂੰ ਵੋਟ ਨਾ ਪਾਇਓ, ਐਨ ਕੇ ਸ਼ਰਮਾ ਨੂੰ ਵੋਟ ਪਾ ਦਿਓ, ਜਾਂ ਅਖੀਰ 'ਚ ਇਹ ਕਹਿਤਾ ਵੀ ਜਿਹਨੂੰ ਮਰਜ਼ੀ ਪਾ ਦਿਓ, ਗਾਂਧੀ ਨੂੰ ਨਾ ਪਾਓ। ਇਹ ਤਾਂ ਮੇਰਾ ਇੱਕ ਲੋਕਾਂ 'ਚ ਹੋਰ ਤਰ੍ਹਾਂ ਦਾ ਆਧਾਰ ਸੀਗਾ, ਪੜ੍ਹੇ ਲਿਖਿਆ ਸੀਗਾ।
ਪਰ ਗੱਡੀਆਂ 'ਚ ਤੁਹਾਡੇ ਨਾਲ ਚੜ੍ਹੇ ਦਿਖਾਈ ਦਿੱਤੇ, ਜਿਸ ਦਿਨ ਨਾਮਜ਼ਦਗੀ ਭਰਨੀ ਸੀ ਉਸ ਦਿਨ ਵੀ ਤੁਹਾਡੇ ਨਾਲ।
ਬਿਲਕੁਲ, ਉਹ ਤਾਂ ਫਿਰ ਲੋਕ ਲੱਜਾ ਰੱਖਣੀ ਹੁੰਦੀ ਹੈ ਨਾ, ਉਹ ਪਾਰਟੀ ਦਾ ਡਿਸਪਲਿਨ ਹੁੰਦਾ ਇੱਕ, ਪਰ ਜੋ ਢਿੱਡੋਂ ਕੰਮ ਕਰਨਾ ਹੁੰਦਾ ਉਹ ਨਹੀਂ ਕਿਸੇ ਨੇ ਕੀਤਾ, ਉਹ ਦੋ ਤਿੰਨ ਥਾਵਾਂ ਤੇ ਨਹੀਂ ਹੋਇਆ ਉਹ।
ਅੱਛਾ ਡਾਕਟਰ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਡਰੱਗਸ ਦੇ ਉੱਤੇ ਕੰਮ ਕਰਦੇ ਆਏ ਹੋ, ਡਰੱਗਸ ਨੂੰ ਲੈ ਕੇ ਕੀ ਕੋਈ ਰਣਨੀਤੀ ਤੈਅ ਕੀਤੀ?
ਦੇਖੋ, ਰਣਨੀਤੀ ਮੇਰੀ ਪੁਰਾਣੀ ਹੈ। ਮੈਂ NDPS amendment bill ਪੇਸ਼ ਕੀਤਾ ਹੋਇਆ, ਜਿਸ 'ਚ ਇਹ ਹੈ ਕਿ ਰਵਾਇਤੀ ਨਸ਼ੇ ਇੱਕ ਪਾਸੇ, ਘਾਤਕ ਨਸ਼ੇ ਇੱਕ ਪਾਸੇ, ਇਹਨਾਂ ਨੂੰ ਅਲੱਗ-ਅਲੱਗ ਕਰੋ। ਐ ਨਹੀਂ ਵੀ ਫੀਮ ਜਿਹਦੇ ਕੋਲ 50 ਗ੍ਰਾਮ ਭੁੱਕੀ ਮਿਲ ਗਈ, 100 ਗ੍ਰਾਮ ਪਾਈਆ ਭੁੱਕੀ ਮਿਲ ਗਈ, ਉਹਨੂੰ ਵੀ 10 ਸਾਲ ਦੀ ਕੈਦ ਕਰ ਦਿਓ। ਜਿਹਦੇ ਕੋਲ ਹੀਰੋਇਨ ਮਿਲੀ ਹੈ, ਚਿੱਟਾ ਮਿਲਿਆ, ਉਹਨੂੰ ਵੀ 10 ਸਾਲ ਕੈਦ ਕਰ ਦਿਓ। ਸੋ ਇਹਨਾਂ ਦੋਹਾਂ ਵਿਚਕਾਰ ਫਰਕ ਪਾਉਣਾ ਪੈਣਾ। ਜਿਹੜੇ ਰਵਾਇਤੀ ਨਸ਼ੇ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ, ਉਹਨਾਂ ਤੁਹਾਨੂੰ ਉਹਨਾਂ ਨੂੰ ਡੀਰੈਗੂਲੇਟ ਕਰਨਾ ਪੈਣਾ। ਉਹਨਾਂ ਦੀ ਜਿਹੜੀ ਉਹਨਾਂ ਤੇ ਉੱਪਰ ਲਾਇਆ ਹੋਇਆ ਨਾ ਬੈਨ, ਉਹ ਖੋਲ੍ਹਣਾ ਪੈਣਾ ਹੈਗਾ। ਉਹਨਾਂ ਦੇ ਬੈਨ ਖੋਲ੍ਹ ਕੇ ਡਾਕਟਰ ਦੀ ਸਲਾਹ ਤੇ ਉਹਨਾਂ ਨੂੰ ਖਾਸ 2, 4, 10 ਸਾਲ ਵਾਸਤੇ ਉਹਨਾਂ ਨੂੰ ਸਪਲਾਈ ਕਰਨਾ ਪੈਣਾ ਤੁਹਾਨੂੰ ਫੀਮ ਵੀ ਤੇ ਭੁੱਕੀ ਵੀ, ਕਿਉਂਕਿ ਇਹ ਜਾਨਲੇਵਾ ਨਸ਼ੇ ਨਹੀਂ ਹੈਗੇ, ਕਮਾਊ ਨਸ਼ੇ ਹੈ, ਸਾਊ ਨਸ਼ੇ ਹੈਗੇ। ਸ਼ਰਾਬ ਕਿਤੇ ਵੱਧ ਖੌਰੂ ਨਸ਼ਾ ਹੈਗਾ, ਐਕਸੀਡੈਂਟ ਕਰਦਾ, ਘਰਾਂ 'ਚ ਔਰਤਾਂ ਦੀ ਕੁੱਟਮਾਰ ਹੁੰਦੀ ਹੈਗੀ ਹੈ, ਲੜਾਈ ਝਗੜੇ ਹੁੰਦੇ ਆ, ਐਕਸੀਡੈਂਟ ਹੁੰਦੇ ਆ। ਤੁਹਾਨੂੰ ਪਤਾ ਹੀ ਹੈ ਸ਼ਰਾਬ ਕਿੰਨਾ ਨੁਕਸਾਨ, ਜਿਗਰ ਫੇਲ ਹੁੰਦਾ ਹੈਗਾ। ਫੀਮ ਭੁੱਕੀ ਨਾਲ ਬੰਦਾ ਕੋਈ ਮਰਦਾ ਨਹੀਂ ਉਸ ਤਰ੍ਹਾਂ। ਮਤਲਬ ਆਪਾਂ 90-90 ਸਾਲ ਦੇ ਬਜ਼ੁਰਗ ਦੇਖੇ ਆ ਜਿਹੜੇ 60-60 ਸਾਲ ਤੋਂ ਫੀਮ ਭੁੱਕੀ ਖਾ ਰਹੇ ਆ, ਬੜੇ ਸੋਹਣੇ ਤੁਰੇ ਫਿਰਦੇ ਹੈਗੇ ਆ।
ਡਾਕਟਰ ਸਾਹਿਬ, ਪਹਿਲਾਂ ਲਾਇਸੈਂਸ ਬਣਦੇ ਸੀਗੇ ਫੀਮ ਦੇ, ਪਰ ਸਰਕਾਰ ਨੇ ਬੰਦ ਕਰਤੇ ਉਹ ਬਣਾਉਣੇ।
ਬੰਦ ਕਰਦੇ ਕਿਉਂਕਿ 85 ਦੇ ਐਕਟ ਵਿੱਚ ਇਹ ਬੈਨ ਕਰਤੀ ਨਾ, ਅਪਰਾਧੀ ਕਹਿਤਾ, ਜਿਹੜਾ ਖਾਂਦਾ ਫੀਮ ਭੁੱਕੀ ਉਹ ਅਪਰਾਧੀ ਹੈ। ਕਿੰਨਾ ਹਾਸੋਹੀਣੀ ਗੱਲ ਹੈ। ਨਸ਼ਾ ਸ਼ਰਾਬੀ ਅਪਰਾਧੀ ਹੈ ਨਹੀਂ, ਫੀਮ ਭੁੱਕੀ ਵਾਲਾ ਅਪਰਾਧੀ ਹੈਗਾ। ਇਹ ਕਿ ਸ਼ਰਾਬ ਵੱਧ ਖਤਰਨਾਕ ਹੈ ਫੀਮ ਭੁੱਕੀ ਨਾਲੋਂ। ਸੋ ਹਾਂਜੀ, ਹਾਈਪਰ ਕਰਦੀ ਹੈ ਬਹੁਤ ਕੁਝ। ਸ਼ਰਾਬ ਤਾਂ ਖੌਰੂ ਖੌਰੂ ਨਸ਼ਾ ਹੈਗਾ, ਇਹ ਸਾਊ ਨਸ਼ਾ ਹੈਗਾ, ਗਰੀਬ ਦਾ ਨਸ਼ਾ ਹੈਗਾ ਹੈ। ਤੋ ਇਹਨਾਂ ਨੇ ਮਤਲਬ ਹੁਣ ਵੀ ਮਤਲਬ ਜੇ ਕੋਈ ਦੇਖੋ, ਇਹ 'ਚ ਵੀ ਕਲਾਸ ਬਾਇਸ ਹੈ। ਜਿਹੜਾ ਸ਼ਰਾਬ ਪੀਂਦਾ ਉਹ ਪੈਗ ਲਾ ਕੇ ਨਾ ਫੜ ਕੇ ਹੱਥ 'ਚ ਸਾਰੀ ਮਹਿਫਿਲ 'ਚ ਗੇੜਾ ਮਾਰਦਾ। ਜਿਹੜਾ ਫੀਮ ਭੁੱਕੀ ਵਾਲਾ ਵਿਚਾਰਾ ਸਿਰ ਲੁਕਦਾ ਲੁਕਦਾ ਫਿਰਦਾ ਮਾੜਾ ਜਿਹਾ ਇੱਕ ਕਾਰਡ ਲਾਉਣ ਵਾਸਤੇ।
ਕਿੰਨਾ ਫਰਕ ਹੈਗਾ? ਉਹ ਵੀ ਨਸ਼ਾ, ਇਹ ਵੀ ਨਸ਼ਾ। ਉਹ ਵੱਧ ਘਾਤਕ ਹੈ, ਘੱਟ ਘਾਤਕ ਹੈ, ਪਰ ਉਹ ਉੱਥੇ ਇੱਕ ਇਲੀਟ ਦਾ ਬਣ ਗਿਆ, ਵੱਡੀ ਵੱਡੀ ਜਮਾਤ ਦਾ ਬਣ ਗਿਆ ਉਹ। ਇਹ ਜਿਹੜਾ ਗਰੀਬ ਦਾ ਨਸ਼ਾ ਹੈਗਾ, ਅਫੀਮ ਭੁੱਕੀ ਜਿਹੜੀ ਹੈਗੀ ਹੈ, ਅਮੀਰ ਤਾਂ ਬਹੁਤ ਘੱਟ ਖਾਂਦੇ ਨੇ, ਗਰੀਬ ਹੈਗੇ, ਸਰੀਰ ਨੂੰ ਠੁੰਮਣਾ ਦੇਣਾ, ਸਹਿਜ ਮਹਿਸੂਸ ਕਰਨਾ, ਥਕੇਵਾਂ ਲਾਹਣਾ, ਉਹ ਵਿਚਾਰੇ ਕਰਦੇ ਨੇ ਹੈਗਾ। ਪਿੰਡਾਂ 'ਚ ਬਹੁਤ ਜ਼ਿਆਦਾ, ਔਰ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਸੀਗਾ।
ਲੱਗਦਾ ਸਰ ਸਿੰਥੈਟਿਕ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਹੈ ਇਹ ਜੇਕਰ ਅਫੀਮ ਲੀਗਲਾਈਜ਼ ਹੁੰਦੀ ਹੈ ਜਾਂ ਡੋਡੇ ਲੀਗਲਾਈਜ਼ ਹੁੰਦੇ ਨੇ?
ਮੇਰਾ ਆਪਣਾ ਮੰਨਣਾ ਕਿ ਇਹਨਾਂ ਠੱਲ ਪੈ ਸਕਦੀ ਹੈ, ਠੱਲ ਪੈ ਸਕਦੀ ਹੈ, ਨਸ਼ਾ ਘਟ ਜਾਊਗਾ, ਸਟੇਟ ਖਤਮ ਹੀ ਹੋ ਜਾਊਗਾ, ਮਾਫੀਆ ਖਤਮ ਹੋ ਜਾਊਗਾ ਔਰ ਲੋਕਾਂ ਨੂੰ ਹੌਲੀ ਹੌਲੀ ਫਿਰ ਅਬ ਇਹ ਨਹੀਂ ਕਿ ਫੀਮ ਭੁੱਕੀ ਪੱਕੀ ਖਵਾਉਣੀ ਹੈ, ਇੱਕ ਆਰਜੀ ਇੰਤਜ਼ਾਮ ਹੈ ਇਹ ਟੈਂਪਰੇਰੀ 5-7 ਸਾਲ ਵਾਸਤੇ, ਜਦ ਤੱਕ ਬੰਦਿਆਂ ਨੂੰ ਰੁਜ਼ਗਾਰ ਦੇ ਕੇ, ਈਵਨਿੰਗ ਮੈਨੇਜਮੈਂਟਸ ਕਰਕੇ, ਸ਼ਾਮ ਨੂੰ ਫੁੱਟਬਾਲ ਦੇ ਕਲੱਬ, ਫਲਾਨੇ ਕਲੱਬ ਬਣਾ ਕੇ ਇਹਨੂੰ ਸਮੁੱਚਾ ਹੱਲ ਨਹੀਂ ਹੁੰਦਾ, ਉਦ ਤੱਕ ਇਹ ਅਪਰੋਚ ਪਹੁੰਚ ਕਰਨੀ ਚਾਹੀਦੀ।
ਸਿੰਥੈਟਿਕ ਨਸ਼ਾ ਘਟ ਸਕਦਾ, ਤੁਸੀਂ ਲਗਾਤਾਰ ਇਸ ਚੀਜ਼ ਨੂੰ ਲੈ ਕੇ ਆ ਰਹੇ ਹੋ ਵੀ ਅਫੀਮ ਲੀਗਲਾਈਜ਼ ਹੋਣੀ ਚਾਹੀਦੀ ਹੈ, ਇਸ ਨੂੰ ਲੈ ਕੇ ਕੋਈ ਪਲਾਨ ਆਊਟ ਬਣਾਇਆ ਤੁਸੀਂ? ਕਿਉਂਕਿ ਹੁਣ ਲੋਕ ਸਭਾ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਹੋ।
ਮੇਰਾ ਪਹਿਲਾਂ ਹੀ ਪਹਿਲਾਂ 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 ਬਿੱਲ ਪਿਆ, ਉਹ ਬਹਿਸ ਵਾਸਤੇ ਨਹੀਂ ਲੱਗਦਾ, ਪਾਰਲੀਮੈਂਟ ਨੇ ਮਨਜ਼ੂਰ ਕੀਤਾ, ਬਹਿਸ ਵਾਸਤੇ ਲੱਗ ਨਹੀਂ ਸਕਿਆ, ਲੋਟਰੀ ਨਿਕਲੀ, ਮੈਂ ਬਿੱਲ ਨੂੰ ਰਿਵਾਈਵ,
ਇਸ ਵਾਰ ਤਾਂ ਇੰਡੀਆ ਅਲਾਇੰਸ ਦੀਆਂ ਵੀ ਸੀਟਾਂ ਬਹੁਤ ਜ਼ਿਆਦਾ ਨੇ।
ਹਾਂਜੀ, ਉਹ ਮੈਂ ਬਿੱਲ ਨੂੰ ਰਿਵਾਈਵ ਕਰੂੰਗਾ ਜੀ, ਨੰਬਰ 1। ਨੰਬਰ 2 ਤੇ ਹੈਗਾ ਕਿ ਜਿਵੇਂ ਅਮਰੀਕਾ ਨੇ ਕੀਤਾ, ਕੈਨੇਡਾ ਨੇ ਕੀਤਾ, ਜਿਵੇਂ ਸਾਡੇ ਫੀਮ ਭੁੱਕੀ ਦੀ ਸਮੱਸਿਆ, ਉੱਥੇ ਭੰਗ ਦੀ ਸਮੱਸਿਆ ਹੈਗੀ। ਹਵਾਈ ਜਹਾਜ਼ ਨਾਲ ਸਪਰੇਅ ਕਰਦੇ ਸੀ ਭੰਗ ਦਾ, ਲੱਖਾਂ ਕਾਲੇ ਬਲੈਕਸ ਭੰਗ ਕਰਕੇ ਜੇਲ੍ਹਾਂ ਸੀਗੇ, ਉਹਨੇ ਭੰਗ ਨੂੰ ਡੀਰੈਗੂਲੇਟ ਕਰਤਾ, ਉਹਦਾ ਬੈਨ ਚੱਕਤਾ। ਹੁਣ ਕੈਨੇਡਾ 'ਚ ਭੰਗ ਦੀਆਂ ਟੌਫੀਆਂ, ਭੰਗ ਦੀ ਕੌਫੀ, ਭੰਗ ਦੀ ਚਾਹ ਤੁਹਾਨੂੰ ਆਮ ਹੀ ਦੁਕਾਨਾਂ ਤੇ ਮਿਲਦੀ ਹੈਗੀ, ਕਿਉਂਕਿ ਜਿਹੜੀ ਸਰਕਾਰ ਦਊ ਨਾ ਨਸ਼ਾ, ਉਹ ਦਊਗੀ ਸੇਫ ਹੱਥਾਂ 'ਚ। ਜਿਹੜਾ ਮਾਫੀਆ ਦਊਗਾ ਨਾ, ਉਹ ਦਊਗਾ ਸਕੂਲੀ ਬੱਚਿਆਂ 'ਚ, ਕਾਲਜਾਂ 'ਚ, ਉਹਦਾ ਮਾਫੀਆ ਇੰਟਰਸਟ ਹੈ। ਜਿਹੜਾ ਯੂਜ਼ਰ ਹੈ ਨਾ, ਵਰਤਦਾ ਹੈਗਾ, ਪ੍ਰਮੋਟਰ ਨਹੀਂ ਹੈਗਾ। ਪ੍ਰਮੋਟਰ ਕੌਣ ਹੈ? ਪ੍ਰਮੋਟਰ ਮਾਫੀਆ ਹੈਗਾ, ਜਿਹਦਾ ਇੰਟਰਸਟ ਹੈ ਕਿ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ, ਸਕੂਲ ਸਕੂਲ, ਕਾਲਜ ਕਾਲਜ ਮੇਰਾ ਨਸ਼ਾ ਵਿਕੇ, ਤਾਂ ਕਿ ਉਹਦਾ ਅਰਬਾਂ ਖਰਬਾਂ ਦਾ ਕਾਰੋਬਾਰ ਅੱਗੇ ਵਧੇ। ਜਿਹੜਾ ਬੰਦਾ ਖਾਂਦਾ ਹੈਗਾ, ਉਹਦਾ ਕਾਰੋਬਾਰ ਨਹੀਂ ਹੈ, ਉਹਦਾ ਆਪਣੇ ਮਨ ਪਰਚਾਵੇ ਵਾਸਤੇ ਸਹਿਜ ਮਹਿਸੂਸ ਕਰਨਾ, ਥਕੇਵਾਂ ਲਾਹਣਾ, ਉਹਦੇ ਵਾਸਤੇ ਵਰਤਦਾ ਹੈਗਾ। ਸੋ ਫੜ ਕੇ ਅੰਦਰ ਕਰੀ ਜਾਂਦੇ ਹੈਗੇ ਆ ਇਹ ਯੂਜ਼ਰ ਨੂੰ, ਤੇ ਜਿਹੜਾ ਮਾਫੀਆ ਹੈਗਾ ਉਹ ਬਾਹਰ ਵੱਡੀਆਂ ਗੱਡੀਆਂ 'ਚ ਘੁੰਮਦਾ ਹੈਗਾ, ਉਹਦੀ ਪੁਲਿਸ ਨਾਲ ਵੀ ਲਿੰਕ ਹੈ, ਉਹਦੇ ਸਿਆਸਤਦਾਨ ਨਾਲ ਵੀ ਲਿੰਕ ਹੈਗੇ। ਤਾਂ ਹੀ ਇਹ ਰਾਜੇ ਦਾ ਮੈਂ ਸਹੁੰ ਚੁੱਕ ਲਈ ਗੁਟਕੇ ਦੀ, ਤਾਂ ਨਹੀਂ ਕੰਮ ਕੀਤਾ। ਕੇਜਰੀਵਾਲ ਕਹਿੰਦਾ ਸੀ ਮੈਂ 4 ਮਹੀਨੇ ਖਤਮ ਕਰ, ਉਹ ਨਹੀਂ ਕੰਮ ਕੀਤਾ। ਅਕਾਲੀਆਂ ਨੇ ਜਿਹੜਾ ਉਹਦਾ, ਅਕਾਲੀਆਂ ਤੇ ਇਹੀ ਇਲਜ਼ਾਮ ਹੈ ਕਿ ਲਾਏ ਇਹਨਾਂ ਨੇ ਚਿੱਟੇ ਚੁੱਟੇ ਪੰਜਾਬ 'ਚ। ਹਾਲਾਂਕਿ ਸੱਚਾ ਝੂਠਾ ਮੈਂ ਨਹੀਂ ਕਹਿ ਸਕਦਾ, ਪਰ ਅਕਾਲੀਆਂ ਇਹ ਗੱਲ ਪਈ ਹੋਈ ਹੈ, ਉਹਨਾਂ ਖਾਤੇ ਪਏ ਹੋਏ ਨਸ਼ੇ, ਨਸ਼ੇ ਦੇ ਬੇਅਦਬੀ ਇਹੋ ਜਿਹੇ ਖਾਤੇ 'ਚ ਪਏ ਹੈਗੇ, ਇਹ ਅਕਾਲੀਆਂ ਦੇ ਪੈਰ ਹੀ ਨਹੀਂ ਲੱਗ ਰਹੇ ਪੰਜਾਬ 'ਚ।
ਡਾਕਟਰ ਸਾਹਿਬ, ਮੈਡੀਕਲ ਕਾਲਜ, ਸਿੱਖਿਆ ਤੇ ਸਿਹਤ ਸਭ ਤੋਂ ਪਹਿਲਾਂ ਹੁੰਦਾ ਹੈ। ਕਿਸੇ ਵੀ ਜੇਕਰ ਤੁਸੀਂ ਕਨਸਟੀਚੁਐਂਸੀ ਜਾਂਦੇ ਹੋ ਤਾਂ ਸਿਹਤ ਸਿੱਖਿਆ ਨੂੰ ਲੈ ਕੇ ਕੀ ਇੰਤਜ਼ਾਮ ਕਰ ਰਹੇ ਹੋ ਤੁਸੀਂ?
ਕਿਉਂਕਿ ਇੱਕ ਤਾਂ ਰਜਿੰਦਰਾ ਹਸਪਤਾਲ ਨੂੰ ਪੀਜੀਆਈ ਵਰਗਾ ਬਣਾਉਣਾ, ਇੱਥੇ ਸਹੂਲਤਾਂ ਹੋਰ ਕਾਇਮ ਕਰਨੀਆਂ ਤਾਂ ਕਿ ਲੋਕਾਂ ਨੂੰ ਜਣੀ ਖਣੀ ਬਿਮਾਰੀ ਵਾਸਤੇ ਪੀਜੀਆਈ ਨਾ ਜਾਣਾ ਪਵੇ। ਸੋ ਇਹਦੇ ਵਾਸਤੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇਹਦਾ ਸਟੇਟਸ ਵਧਾਇਆ ਜਾਵੇ ਤੇ ਡਾਕਟਰਾਂ ਦੀ ਭਰਤੀ, ਜਿਹੜੀਆਂ ਸੁਪਰ ਸਪੈਸ਼ਲਟੀਜ਼ ਹੈਗੀਆਂ, ਕਾਰਡੀਓਲੋਜੀ ਹੈਗੀ ਹੈ, ਨੈਫਰੋਲੋਜੀ ਹੈ, ਨਿਊਰੋਲੋਜੀ ਹੈ, ਐਂਡੋਕ੍ਰਿਨੋਲੋਜੀ, ਸਾਰੇ ਸਪੈਸ਼ਲਿਸਟ ਭਰਤੀ ਕੀਤੇ ਜਾਣ ਤਾਂ ਕਿ ਲੋਕਾਂ ਨੂੰ ਹਰ ਗੱਲ ਨੂੰ ਪੀਜੀਆਈ ਨਾ ਜਾਣਾ ਪਵੇ। ਤੇ ਦੂਜੇ ਹੈਗਾ ਕਿ ਜਿਹੜਾ ਮੁਹੱਲਾ ਕਲੀਨਿਕਾਂ ਇਹ ਬੰਦ ਹੋਣੀਆਂ ਚਾਹੀਦੀਆਂ। ਜਿਹੜੀਆਂ ਪੁਰਾਣਾ ਸਿਸਟਮ ਹੈ ਡਿਸਪੈਂਸਰੀਆਂ ਦਾ, ਪਬਲਿਕ ਪ੍ਰਾਇਮਰੀ ਹੈਲਥ ਸੈਂਟਰ ਦਾ, ਉਹਨੂੰ ਸਟਰੈਂਥਨ ਕਰਨਾ ਚਾਹੀਦਾ।
ਆਮ ਆਦਮੀ ਪਾਰਟੀ ਤਾਂ ਮੁਹੱਲਾ ਕਲੀਨਿਕ ਨੂੰ ਲੈ ਕੇ ਐਡਵਰਟਾਈਜ਼ ਬਹੁਤ ਜ਼ਿਆਦਾ ਕਰ ਰਹੀ ਹੈ।
ਬਕਵਾਸ ਹੈ, ਡਰਾਮਾ ਹੈਗਾ। 9 ਤੋਂ 3 ਤੱਕ ਕਿਹੜਾ ਇਲਾਜ ਹੁੰਦਾ ਹੈਗਾ? ਕੋਈ ਡਾਕਟਰ ਨਹੀਂ ਰੈਗੂਲਰ ਹੈਗਾ, ਠੇਕੇ ਦੇ ਡਾਕਟਰ ਹੈਗੇ ਆ। ਉਹਨਾਂ ਨੂੰ ਇੱਕ ਕੇਸ ਦੇ 30 ਰੁਪਏ ਮਿਲਦੇ ਹੈਗੇ ਆ। ਉਹ 100-100 ਕੇਸ ਦਿਖਾ ਕੇ ਆਪਣੀ ਦਿਹਾੜੀ ਪੂਰੀ ਕਰ ਲੈਂਦੇ ਹੈਗੇ। ਸਭ ਫਰਾਡ ਹੈਗਾ, ਮੁਹੱਲਾ ਕਲੀਨਿਕ ਫਰਾਡ ਹੈਗਾ।
ਕੀ ਇਸ ਬਾਬਤ ਵੀ ਕੋਈ ਚਿੱਠੀ ਲਿਖੋਗੇ ਕਿ ਮੁਹੱਲਾ ਕਲੀਨਿਕ ਬੰਦ ਹੋਣੇ ਚਾਹੀਦੇ?
ਮੈਂ ਬਿਲਕੁਲ ਲਿਖੂੰਗਾ ਕਿ ਪੰਜਾਬ ਦਾ ਜਿਹੜਾ ਰਵਾਇਤੀ ਸਿਸਟਮ ਹੈ ਪੁਰਾਣਾ, subsidiary health centre, primary health centre, tehsil level headquarter hospital, district headquarter hospital, medical college, ਜਿਹੜੀ 5 ਲੇਅਰ ਦੀ ਚੇਨ ਹੈਗੀ ਹੈ, ਉਹਨੂੰ ਸਟਰੈਂਥਨ ਕਰਨਾ ਚਾਹੀਦਾ, ਨਾ ਕਿ ਜਿਹੜਾ ਡਰਾਮੇਬਾਜ਼ ਪੁਰਾਣੀਆਂ ਬਿਲਡਿੰਗਾਂ ਤੇ ਰੰਗ ਰੋਗਨ ਕਰਕੇ, ਸੁਰਖੀ ਬਿੰਦੀ ਲਾ ਕੇ, ਉੱਥੇ ਡਾਕਟਰ ਟੈਂਪਰੇਰੀ ਬਿਠਾ ਕੇ, ਚਾਰ ਗੋਲੀਆਂ ਬਿਠਾ ਕੇ ਤੇ ਕੋਈ ਪੰਜਾਬ 'ਚ ਸਿਹਤ ਇਨਕਲਾਬ ਆ ਗਿਆ। ਕਿਵੇਂ ਆ ਗਿਆ ਸਿਹਤ ਇਨਕਲਾਬ ਪੰਜਾਬ? ਲੋਕਾਂ ਦੇ ਤਾਂ ਘਰ ਵਿਕਦੇ ਵੀ, ਜਿਹੜੇ ਵੱਡੇ ਹਸਪਤਾਲ ਜਾਣਾ ਪੈਂਦਾ ਇਲਾਜ, ਲੋਕਾਂ ਦੇ ਮਕਾਨ ਵਿਕਦੇ ਆ, ਘਰ ਵਿਕਦੇ ਆ, ਜ਼ਮੀਨ ਦਾ ਟੋਟਾ ਵੇਚਣਾ ਪੈਂਦਾ ਬਿੱਲ ਤਾਰਨ ਵਾਸਤੇ 20 20 25 25 ਲੱਖ ਦਾ। ਉਹਦਾ ਕੀ ਇੰਤਜ਼ਾਮ ਕੀਤਾ ਇਹਨਾਂ ਨੇ?
ਸਪੋਰਟਸ ਯੂਨੀਵਰਸਿਟੀ ਇੱਕ ਤੁਹਾਡੇ ਹਲਕੇ ਦੀ ਹੋ, ਤੁਹਾਡੇ ਜੇਕਰ ਗੱਲ ਕੀਤੀ ਜਾਵੇ ਪਟਿਆਲਾ ਦਿਹਾਤੀ ਦੇ ਵਿੱਚ ਸਪੋਰਟਸ ਯੂਨੀਵਰਸਿਟੀ ਬਣਾਈ ਜਾਣੀ ਸੀਗੀ, ਉਹਦੇ ਵਾਸਤੇ ਜ਼ਮੀਨ ਵੀ ਐਕਵਾਇਰ ਹੋ ਗਈ ਹੈ, ਉਸ ਦਾ ਕੀ ਸਟੇਟਸ ਰਹੇਗਾ?
ਕਿਉਂਕਿ ਸਪੋਰਟਸ ਉਹ ਜੋ ਕੰਮ ਯੂਨੀਵਰਸਿਟੀ ਚੱਲਦੀ ਪਈ ਹੈ, ਯੂਨੀਵਰਸਿਟੀ ਚੱਲਦੀ ਪਈ ਹੈ ਨਾ, ਤੇ ਉਹਨੂੰ ਉਹ ਆਪਣਾ ਕੈਂਪਸ ਮਿਲ ਜਾਊਗਾ ਤੇ ਉਹ ਮੈਂ ਕਿਹਾ ਮਿਲ ਗਿਆ ਸ਼ਾਇਦ ਕੈਂਪਸ ਉਹਨਾਂ ਨੂੰ, ਜਦ ਤਿਆਰੀ ਤੇ ਹੈਗਾ ਤੇ ਵਧੀਆ ਕੰਮ ਕਰੂਗੀ ਉਹ। ਆਪਾਂ ਨੂੰ ਇਸ ਵੱਲ ਸਰਕਾਰ ਦੀ ਜਿਹੜੀ ਇਹ ਕਦਮ ਹੈ ਕੈਪਟਨ ਸਰਕਾਰ ਨੇ ਲੀਤਾ ਹੋਇਆ, ਇਹ ਮੈਂ ਇਹਦਾ welcome ਕਰਦਾ ਹੈਗਾ ਔਰ ਇਹ ਨਾਲ ਸਪੋਰਟਸ ਐਕਟੀਵਿਟੀ ਨੂੰ ਬਹੁਤ ਹੁਲਾਰਾ ਮਿਲੂਗਾ ਪੰਜਾਬ ਵਿੱਚ।
ਅੱਛਾ, ਪੰਜਾਬੀ ਯੂਨੀਵਰਸਿਟੀ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬੀ ਯੂਨੀਵਰਸਿਟੀ ਦੇ ਉੱਤੇ ਕਾਫੀ ਜਿਹੜਾ ਬਕਾਇਆ ਪੈਂਡਿੰਗ ਪਿਆ, ਅੱਜ ਤੱਕ ਉਹ ਉਤਰ ਨਹੀਂ ਰਿਹਾ, ਉਸ ਬਾਬਤ ਵੀ ਕੋਈ ਇਨੀਸ਼ੀਏਟਿਵ ਲੈ ਰਹੇ ਹੋ ਤੁਸੀਂ?
ਦੇਖੋ, ਮੇਨ ਤਾਂ ਪੰਜਾਬੀ ਦੀ ਫੰਡਿੰਗ ਹੈ ਨਾ, ਉਹ ਰਾਜ ਦਾ ਵਿਸ਼ਾ ਹੈਗੀ ਹੈ, ਕੇਂਦਰ ਦਾ ਵਿਸ਼ਾ ਨਹੀਂ ਹੈਗਾ। ਉਹ ਵੈਸੇ ਮੈਂ HRD ministry ਕੋਲ ਪਹੁੰਚ ਕਰੂਗਾ ਕਿ ਇੱਕ ਵਾਰ ਇੱਕ ਮੁਸ਼ਤ ਇਹਨੂੰ ਯੂਨੀਵਰਸਿਟੀ ਨੂੰ ਕਰਜ਼ਾ ਮੁਕਤ ਕੀਤਾ ਜਾਵੇ, ਤਾਂ ਕਿ ਉਹਨਾਂ ਦੇ ਰੈਗੂਲਰ ਪੇਜ਼ ਮਿਲ ਸਕਣ, ਟੀਚਰ ਨੂੰ ਪੜ੍ਹਾਉਣ ਵਿੱਚ ਸ਼ੌਕ ਪੈਦਾ ਹੋਵੇ ਔਰ ਇਹਦਾ ਜਿਹੜਾ ਇਕਨੋਮਿਕ ਸਟੇਟਸ ਹੈ ਉਹ ਸਟੇਬਲ ਹੋ ਸਕੇ। ਤੇ ਉਹ ਤੋਂ ਬਗੈਰ ਤਾਂ ਇਹ ਹਰ ਸਾਰਾ ਸਾਲ ਤਾਂ ਸੋਚਦੇ ਕਿ ਹੁਣ ਤਨਖਾਹ ਕਿਵੇਂ ਦਈਏ, ਕਿਵੇਂ ਦਈਏ, ਕਿੱਥੋਂ ਦਈਏ। ਸਰਕਾਰ ਅੱਧੀ ਪਚੱਧੀ ਮਦਦ ਕਰਦੀ ਹੈਗੀ ਹੈ।
ਮਾਲਵਾ ਬਹੁਤ ਸਾਰਾ ਜਿਹੜਾ ਜ਼ਿਆਦਾਤਰ ਮਾਲਵਾ, ਬਠਿੰਡੇ ਦੀ ਗੱਲ ਕੀਤੀ ਜਾਵੇ, ਮੁਕਤਸਰ ਦੀ ਗੱਲ ਕੀਤੀ ਜਾਵੇ, ਤਮਾਮ ਸਟੂਡੈਂਟਸ ਨੇ ਜਿਹੜੇ ਉਹ ਪੰਜਾਬੀ ਯੂਨੀਵਰਸਿਟੀ ਪੜ੍ਹਨ ਲਈ ਆਉਂਦੇ ਨੇ।
ਮਾਲਵੇ ਚ ਆਉਂਦੇ ਸਾਰੇ, ਮਾਲਵਾ ਹੀ ਆਉਂਦਾ ਤਕਰੀਬਨ, ਮਾਲਵਾ ਆਉਂਦਾ ਹੈ, ਮਾਲਵਾ ਆਉਂਦਾ ਹੈਗਾ। ਤੇ ਇਹਦਾ ਬਦਕਿਸਮਤੀ ਹੋਇਆ ਕਿ ਇੱਕੋ ਇੱਕ ਦੁਨੀਆ 'ਚ ਦੋ ਯੂਨੀਵਰਸਿਟੀਆਂ ਹੈਗੀਆਂ, ਇੱਕ ਸ਼ਾਇਦ ਹੈਬਰੂ ਯੂਨੀਵਰਸਿਟੀ ਹੈਗੀ ਹੈ ਇਜ਼ਰਾਈਲ ਦੀ, ਇੱਕ ਪੰਜਾਬੀ ਯੂਨੀਵਰਸਿਟੀ ਹੈਗੀ ਹੈ ਜਿਹੜੀ ਭਾਸ਼ਾ ਦੇ ਆਧਾਰ ਤੇ ਬਣੀ ਹੈਗੀ। ਇਹਨੂੰ ਇੰਨੀ ਇੰਪੋਰਟੈਂਸ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ, ਪਰ ਉੱਥੇ ਮਤਲਬ ਜੋ ਜਿੰਨਾ ਲੋੜੀਂਦਾ ਸਟਾਫ ਚਾਹੀਦਾ, ਜੋ ਲੋੜੀਂਦੀ ਰਿਸਰਚ ਚਾਹੀਦੀ ਹੈ, ਜੋ ਲੋੜੀਂਦਾ ਪੈਸਾ ਚਾਹੀਦਾ ਹੈਗਾ, ਜੋ ਟੀਚਿੰਗ ਵਾਸਤੇ ਫੈਕਲਟੀ ਚਾਹੀਦੀ ਹੈ, ਸਭ ਕਾਸੇ ਦੀ ਘਾਟ ਹੈ ਉੱਥੇ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਮੈਨੀਫੈਸਟੋ ਦੇ ਵਿੱਚ ਲਿਖਿਆ ਸੀਗਾ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਏ ਜਾਣਗੇ, ਇਸ ਮਾਮਲੇ ਦੇ ਉੱਤੇ ਵੀ ਜਿਹੜੇ ਤੁਸੀਂ ਲੋਕ ਸਭਾ 'ਚ ਮੁੱਦੇ ਚੱਕੋਗੇ?
ਬਿਲਕੁਲ ਨਹੀਂ, ਜੇ ਸਾਡੀ ਸਰਕਾਰ ਆਂਦੀ, ਅੱਜ ਤਾਂ ਪਹਿਲੀ ਕੈਬਨਿਟ ਮੀਟਿੰਗ ਐਮਐਸਪੀ ਦੇ ਕਾਨੂੰਨੀ ਗਰੰਟੀ ਦੇਣੀ ਸੀਗੀ, ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ, ਕਿਉਂਕਿ ਜੇ ਅਡਾਨੀਆਂ ਦਾ 16 ਲੱਖ ਕਰੋੜ ਮਾਫ ਹੋ ਸਕਦਾ ਤਾਂ ਸਾਰੇ ਕਿਸਾਨਾਂ ਦਾ ਹਜ਼ਾਰ ਕਰੋੜਾਂ ਕਿਸਾਨਾਂ ਦਾ 8 ਲੱਖ ਕਰੋੜ ਕਰਜ਼ਾ, ਉਹ ਕਿਉਂ ਨਹੀਂ ਮਾਫ ਹੋ ਸਕਦਾ?
ਸੋ ਇਸ ਕਰਕੇ ਸਾਡੀ ਤਾਂ ਪਾਲਿਸੀ ਸੀਗੀ, ਸਾਡੀ ਮੈਨੀਫੈਸਟੋ ਦਾ ਹਿੱਸਾ ਸੀਗਾ ਕਿ ਕਿਸਾਨਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ ਕਰਜ਼ਾ ਮਾਫੀ ਤੇ ਜਿਹੜੀ MSP ਦੀ ਕਾਨੂੰਨੀ ਗਰੰਟੀ।
ਵੱਡੇ ਵਿਰੋਧੀ ਦਲ ਦੇ ਵਜੋਂ ਤੁਸੀਂ ਉੱਥੇ ਲੋਕ ਸਭਾ ਦੀਆਂ ਪੌੜੀਆਂ ਚੜ੍ਹੋਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਰੌਲਾ ਪਾਵਾਂਗੇ। ਜੇ ਸਰਕਾਰ ਇਹ ਦਿੰਦੀ ਹੈ ਤਾਂ ਚੰਗੀ ਗੱਲ ਹੈ, ਨਹੀਂ ਅਸੀਂ ਜੇ ਸਾਡੀ ਸਰਕਾਰ ਜਦੋਂ ਵੀ ਆਊਗੀ, ਮੈਨੂੰ ਨਹੀਂ ਲੱਗਦਾ ਸਰਕਾਰ ਬਹੁਤਾ ਚੱਲਦੀ ਹੈ, 6 ਮਹੀਨੇ ਬਾਅਦ ਚੱਲਦੀ ਹੈ।
ਲੱਗਦਾ ਕਿ ਇੰਡੀਆ ਅਲਾਇੰਸ ਆਪਣੀ ਸਰਕਾਰ ਬਣਾ ਜਾਊਗਾ?
ਬਿਲਕੁਲ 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 ਬਿਲਕੁਲ, ਚਾਂਸ ਬਣਦੇ ਜਾ ਰਹੇ ਹੈਗੇ, ਕਿਉਂਕਿ ਮੋਦੀ ਸਾਹਿਬ ਹੋ ਗਏ ਫੌੜੀਆਂ ਸਹਾਰੇ, ਉਹਨੂੰ ਚੱਲਣ ਦੀ ਆਦਤ ਹੈ ਨਹੀਂ, ਉਹਨੂੰ ਮੂੰਹ ਤੋਂ ਇੱਕ ਸ਼ਬਦ ਬੋਲਤਾ ਤਾਂ ਉਹੀ ਅੱਗੇ ਪੁਗਾਉਣ ਦੀ ਆਦਤ ਹੈਗੀ ਹੈ। ਪਰ ਜਿਹੜੀ ਹੈਗੀ ਹੈ ਕੋਲੀਸ਼ਨ ਗਵਰਨਮੈਂਟ, ਇਹ 'ਚ ਇਹ ਨਹੀਂ ਚੱਲਦਾ। ਇੱਥੇ ਜਿਹੜੇ ਭਾਈਵਾਲ, ਛੋਟੇ ਭਾਈਵਾਲ, ਉਹਨੇ ਗਲ ਗੁੱਠਾ ਹੁਣੇ ਦੇ ਦਿੱਤਾ ਕਿ ਸਾਨੂੰ ਮਿਨਿਸਟਰੀ ਰੇਲਵੇ ਚਾਹੀਦੀ ਹੈ, ਸਾਨੂੰ ਮਿਨਿਸਟਰੀ ਫਾਈਨੈਂਸ ਚਾਹੀਦੀ ਹੈ, ਸਾਨੂੰ ਮਿਨਿਸਟਰੀ ਹੋਮ ਚਾਹੀਦੀ ਹੈਗੀ ਹੈ, ਸਾਨੂੰ ਮਿਨਿਸਟਰੀ ਐਗਰੀਕਲਚਰ ਚਾਹੀਦੀ। ਜਿਹੜੀ ਚਾਰ ਇੰਪੋਰਟੈਂਟ ਮਿਨਿਸਟਰੀਆਂ ਹੈਗੀਆਂ, ਜਿਹੜਾ ਸਾਰੀ ਇਕਨੋਮੀ ਦਾ ਥੰਮ ਨੇ, ਉਹ ਮੰਗਦੇ ਪਏ ਨੇ ਉਹ।
ਹੁਣ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ?
ਮੈਂ ਕੱਲ੍ਹ ਨੂੰ ਜਾ ਰਿਹਾ ਦਿੱਲੀ, ਹਾਂਜੀ, ਸਵੇਰੇ ਜਾਵਾਂ। Thank you, thank you.
So doctor Dharamvir Gandhi ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਤਮਾਮ ਮੁੱਦਿਆਂ ਦੇ ਉੱਤੇ ਜਿਹੜੀ ਗੱਲਬਾਤ ਹੈ ਜਿਹੜੀ ਉਹ Daily Post Punjab Haryana Himachal ਦੀ ਟੀਮ ਦੇ ਨਾਲ ਸਾਂਝੀ ਕੀਤੀ ਹੈ ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੀ ਕੀ ਰੂਪਰੇਖਾ ਰਹਿੰਦੀ ਹੈ, ਇਹ ਦੇਖਣੀ ਬੜੀ ਅਹਿਮ ਰਹੇਗੀ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਪਟਿਆਲਾ, Daily Post Punjab Haryana Himachal.